ਸੂਆ ਹੈਗਾ ਦੂਜਾ ਬਾਈ, ਹਨਾ?
ਹਾਂਜੀ, ਦੂਜਾ ਸੂਆ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਸਿੱਗੀ ਆਈ ਦੰਦੋਂ।
ਮੂੰਹੋਂ 6 ਦੰਦ।
ਹਾਂਜੀ।
ਪਿਛਲਿਆਂ 'ਚ ਮਾਰ ਦੇ, ਪਿਛਲੇ ਥਣਾਂ 'ਚ ਵੀ ਮਾਰ ਦੇ। ਲੈ ਸੱਜਣੋ, ਧਾਰਾਂ ਧੂਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਤੇ ਬੋਲੇ ਹੀ ਆ ਪੀਲਾ, ਰਾਤ ਤੇ ਸੂਈ ਆ। ਤੇ ਬਾਕੀ ਉਹੀ ਗੱਲ ਆ ਵੀ ਤੁਸੀਂ ਹਨਾ ਨੇੜੇ ਆ ਕੇ ਬਾਈ ਤੋਂ ਤਸੱਲੀ ਕਰਕੇ, ਹਨਾ ਨੇੜੇ ਆ ਕੇ ਤਸੱਲੀ ਕਰਕੇ ਚੀਜ਼ ਲੈ ਜਾ ਕਰੋ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਈ ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਜੇ ਗੱਲ ਕਰ ਲਈਏ ਸੱਜਣਾਂ ਨੂੰ ਰਹਿ ਜਾਂਦੀ ਆ ਧੂਰੀ, ਕਿਉਂਕਿ ਤਾਜੀ ਸੂਈ ਗਾਂ ਰਾਤ ਹੀ ਸੂਈ ਆ, ਬੋਲੇ ਚ ਹੈ ਵੱਛੀ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਨੰਬਰ ਵੀ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਆਜੋ ਜੀ, ਨਾਮ ਦੱਸ ਦਿਓ ਬਾਈ ਕੀ ਆ ਆਪਣਾ?
ਨਾਮ ਵੀਰੇ ਮੇਰਾ ਨਵਦੀਪ ਹੈ, ਪਿੰਡ ਕੱਟੂ ਬਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ। ਨੇ ਇਹ ਰਾਤ ਸੂਈ ਹੈ ਜੀ।
ਹਾਂ, ਕਦੋਂ ਸੂਈ ਆ ਬਾਈ ਇਹ? ਹਾਂ, ਖੋਲ ਕੇ ਤੋਰ ਦੇ ਇੱਕ ਵਾਰੀ। ਰਾਤ ਸੂਈ ਆ ਇਹ। ਬੱਚਾ ਕੀ ਆ ਨਾਲ ਬਾਈ ਇਹਦੇ?
ਬੱਚਾ ਮਗਰ ਬੱਚਾ ਜੀ।
ਆ ਬੱਚਾ ਨਾਲ ਇਹਦੇ ਬੱਚਾ, ਮੈਨੂੰ ਚਿਹਰੇ ਜਦੋਂ ਵੱਛੀ ਦਾ ਭੁਲੇਖਾ ਜਿਹਾ ਪਿਆ ਵਾਂਗ ਇਹਦੇ ਵੱਛੀ ਆ ਨਾਲ।
ਨਹੀਂ, ਬੱਚਾ ਜੀ।
ਆ ਨਾਲ ਬੱਚਾ ਇਹਦੇ। ਉਹ ਥਣਾਂ ਤੇ ਥੋੜੀ ਬਹੁਤੀ ਭਲਜੀ ਜ਼ਰੂਰ ਲੱਗਦੀ ਆ ਤੇ ਬਾਕੀ ਕੱਦ ਕਾਠ ਦਰਮਿਆਨਾ ਸੱਜਣੋਂ, ਪਰ ਥੱਲਿਓਂ ਯਾਰ ਵੱਛੀ ਚੰਗੀ ਆ ਜੇ ਗੱਲ ਕਰ ਲਈਏ। ਲੇਵਾ ਚੰਗਾ ਥੱਲਿਓਂ, ਜਿੰਨਾ ਕੁ ਲੇਵਾ ਦਿਖਾਉਂਦੀ ਆ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਸੂਆ ਹੈਗਾ ਦੂਜਾ ਬਾਈ, ਹਨਾ?
ਹਾਂਜੀ, ਦੂਜਾ ਸੂਆ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਸਿੱਗੀ ਆਈ ਦੰਦੋਂ।
ਮੂੰਹੋਂ 6 ਦੰਦ।
ਹਾਂਜੀ, ਡੈਨਮਾਰਕ ਦੀ ਸੀਮਨ ਦੀ ਆਪੇ।
ਅੱਛਾ, ਮੂੰਹੋਂ ਹੈਗੀ ਆ 6 ਦੰਦ। ਤੇ ਬਾਕੀ ਸੀਮਨ ਤਾਂ ਉਹੀ ਗੱਲ ਆ ਸੱਜਣੋ, ਕਿਉਂਕਿ ਉਹ ਚੀਜ਼ ਦੀ ਯਾਰ ਮੈਂ ਪ੍ਰਮਾਣ ਨਹੀਂ ਕਰਦਾ ਹੁੰਦਾ, ਕਿਉਂਕਿ ਆਪਾਂ ਨੇ ਹਨਾ ਲਵਾਇਆ ਨਹੀਂ ਹੋਇਆ। ਤੇ ਬਾਈ ਵੀ ਮੇਰਾ ਖਿਆਲ ਆ ਲੈ ਕੇ ਆਇਆ ਕਿਸੇ ਸੱਜਣ ਤੋਂ, ਤੇ ਜਿਵੇਂ ਅਗਲਾ ਜਾਣਕਾਰੀ ਦਿੰਦਾ ਅੱਗੇ ਵਾਲਾ ਯਾਰ, ਉਵੇਂ ਅੱਗੇ ਵਪਾਰੀ ਵੀਰ ਜਾਣਕਾਰੀ ਦੇ ਦਿੰਦੇ ਨੇ ਜੇ ਮੈਂ ਗੱਲ ਕਰ ਲਾਂ।
ਹਾਂਜੀ।
ਹਾਂ, ਦੁੱਧ ਕਿੰਨਾ ਕੁ ਪਾ ਦੂਗੀ ਬਾਈ ਇਹ?
ਦੁੱਧ ਪਹਿਲਣ ਇਹਨੇ 18 ਲੀਟਰ ਦਿੱਤਾ ਜੀ।
ਅੱਛਾ।
ਹਾਂਜੀ, ਹੁਣ 20 ਤੋਂ 22 ਲੀਟਰ ਦੁੱਧ ਦੇ ਸਕਦੀ ਹੈ।
ਅੱਛਾ, 20 ਤੋਂ 22 ਦੇ ਸਕਦੀ ਆ। ਤੇ ਬਾਕੀ ਯਾਰ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ, ਮੈਂ ਹਰੇਕ ਵੀਡੀਓ 'ਚ ਦੱਸਦਾ ਵੀ ਹੁੰਨਾ ਵੀ ਆਪਦੀ ਸਮਝ ਨਾਲ ਜਾਨਵਰ ਖਰੀਦਿਆ ਕਰੋ ਵੀ ਇਹ ਜਾਨਵਰ ਹਨਾ ਕਿੰਨਾ ਕੁ ਦੁੱਧ ਪਾ ਦੂਗਾ।
ਹਾਂਜੀ।
ਮੈਂ ਇਹੀ ਗੱਲ ਆਖੂੰ ਵੀ ਕਿਸੇ ਵੀ ਵਪਾਰੀ ਵੀਰ ਦੀ, ਚਾਹੇ ਇਹ ਬਾਈ ਆ ਯਾਰ, ਚਾਹੇ ਕੋਈ ਹੋਰ ਆ, ਚਾਹੇ ਕੋਈ ਮੈਥੋਂ ਬਿਨਾਂ ਹੋਰ ਕੋਈ ਕਿਸੇ ਦੀ ਵੀਡੀਓ ਬਣਾਉਂਦਾ ਵੀ, ਮਤਲਬ ਜਾਨਵਰ ਤੁਸੀਂ ਆਪਦੀ ਨਿਰਖ ਪਰਖ ਨਾਲ ਲੈ ਲਿਆ ਕਰੋ, ਦੇਖ ਕੇ ਵੀ ਯਾਰ ਇਹਦੀ ਕਿੰਨੀ ਕੁ ਕੰਪੈਸਿਟੀ ਲੱਗਦੀ ਹੈ, ਕਿੰਨਾ ਕੁ ਇਹ ਦੁੱਧ ਪਾ ਦੂਗਾ ਹਨਾ। ਹਾਂ, ਉਹ ਚੀਜ਼ ਕਿਸੇ ਦੀ ਵੀ ਗਾਰੰਟੀ ਤੇ ਨਾ ਰਿਹਾ ਕਰੋ ਜੇ ਮੈਂ ਗੱਲ ਕਰ ਲਾਂ। ਤੇ ਮੇਨ ਗੱਲ ਆ, ਹੂੰ ਥੋੜਾ ਜਿਹਾ ਓਪਰਾ ਜਿਹਾ ਕਰਦੀ ਆ ਹਨਾ, ਊਂ ਡਰਦੀ ਆ।
ਹਾਂਜੀ, ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ।
ਹਾਂ, ਊਂ ਥੋੜਾ ਜਿਹਾ ਡਰਦੀ ਆ। ਧਾਰਾਂ ਦਿਖਾ ਦੀ ਕੋਈ ਮਾਰ ਕੇ?
ਹਾਂਜੀ, ਧਾਰਾਂ ਮੈਂ ਮਾਰਦਾ।
ਹਾਂ, ਧਾਰਾਂ ਮਾਰ ਕੇ ਇਹਦੀਆਂ ਦਿਖਾ ਦੇ। ਆ ਉਹ ਬਾਲਟੀ ਲੈ ਲੈ, ਭਾਂਡਾ ਲੈ ਲੈ, ਆਪਾਂ ਨੂੰ ਲਾਂਭਾ ਰੋਜ਼ ਆਉਂਦਾ ਇਹ ਗੱਲ ਪਿੱਛੇ।
ਇਹ
ਇਹ ਗੱਲ ਪਿੱਛੇ ਯਾਰ ਸੱਜਣ ਕਮੈਂਟ ਕਰਦੇ ਨੇ ਕਮੈਂਟ, ਕਿਉਂਕਿ ਉਹਨਾਂ ਦਾ ਵੀ ਕਰਨਾ ਜਾਇਜ਼ ਬਣਦਾ ਕਮੈਂਟ ਕਰਨਾ, ਕਿਉਂਕਿ 13ਵਾਂ ਰਤਨਾ ਯਾਰ ਕਹਿੰਦੇ ਥੱਲੇ ਨਾ ਡੋਲਿਆ ਕਰੋ।
ਆ ਜਾਓ ਜੀ।
ਪਿਛਲਿਆਂ ਚੋਂ ਮਾਰ ਦੇ, ਮੈਂ ਪਿਛਲੇ ਥਣਾਂ ਚੋਂ ਵੀ ਮਾਰ ਦੇ। ਲੈ ਸੱਜਣੋ, ਧਾਰਾਂ ਧੂਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਤੇ ਬੋਲੇ ਹੀ ਆ ਪੀਲਾ, ਰਾਤ ਤੇ ਸੂਈ ਆ। ਤੇ ਬਾਕੀ ਉਹੀ ਗੱਲ ਆ ਵੀ ਤੁਸੀਂ ਹਨਾ ਨੇੜੇ ਆ ਕੇ ਬਾਈ ਤੋਂ ਤਸੱਲੀ ਕਰਕੇ, ਹਨਾ ਨੇੜੇ ਆ ਕੇ ਤਸੱਲੀ ਕਰਕੇ ਚੀਜ਼ ਲੈ ਜਾ ਕਰੋ। ਬਾਜੀ ਬਸ।
ਹਾਂ,
ਚੋਣ ਜਾਣ ਦੀ ਪੂਰੀ ਠੰਡੀ ਹੈ ਜੀ, ਕੋਈ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਲੋ, ਨਿਆਣਾ ਪਾ ਲਓ।
ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਯਾਰ, ਜਿਵੇਂ ਕਿਤੋਂ ਵੀ ਲੈਂਦੇ ਹੋ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਾ ਕਰੋ। ਥਣ ਥਣੌੜ ਚੰਗਾ ਲੱਗਿਆ, ਜਿਵੇਂ ਤੁਹਾਨੂੰ ਦੱਸਿਆ ਮਾੜੀ ਮੋਟੀ ਬਾਦੀ ਆਉ, ਸ਼ੇਪ ਸ਼ੂਪ ਚੰਗੀ ਆ ਥਣ ਦੀ। ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ 83603 29597।
ਇੱਕ ਵਾਰੀ ਫਿਰ ਬੋਲੋ।
83603 29597।
ਹਾਂ, ਰੇਟ ਇਹਦਾ ਫਿਰ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਓਨਾ ਕੀ ਕਰੇਗਾ ਜਿੰਨੇ ਕੁ ਦੀ ਚੀਜ਼ ਹੈ?
ਰੇਟ ਜਮੀ ਜਾਇਜ਼ ਹੋਊਗਾ ਜੀ।
ਠੀਕ ਹੈ ਗੱਲ ਦਾ ਸੱਜਣੋ, ਬਾਈ ਕਹਿੰਦਾ ਰੇਟ ਜਮੀ ਜਾਇਜ਼ ਹੋਊਗਾ। ਕਈ ਸੱਜਣ ਲਾਂਭਾ ਦੇ ਦਿੰਦੇ ਨੇ ਵੀ ਯਾਰ ਵੀਡੀਓ 'ਚ ਰੇਟ,
ਨਹੀਂ ਨਹੀਂ, ਬਾਹਲਾ ਆਪਾਂ ਨੇ ਰੇਟ ਨਹੀਂ ਕਰਨਾ, ਰੇਟ ਜਮੀ ਜਾਇਜ਼ ਕਰਾਂਗੇ।
ਹਾਂ, ਵੀ ਵੀਡੀਓ 'ਚ ਰੇਟ ਨਹੀਂ ਕਰਦੇ। ਹੁਣ ਮੈਂ ਬਾਈ ਨਾਲ ਗੱਲਬਾਤ ਤੁਹਾਡੇ ਸਾਹਮਣੇ ਕਰ ਲਈ, ਬਾਈ ਕਹਿੰਦਾ ਕੋਈ ਗੱਲ ਨਹੀਂ ਯਾਰ, ਵੀਡੀਓ 'ਚ ਰੇਟ ਕਰ ਦਾਂਗੇ ਇਹਦਾ।
ਹੂੰ ਹੂੰ।
ਬਾਕੀ ਮੂੰਹੋਂ ਹੈਗੀ ਆ ਬਾਈ ਦੇ ਦੱਸਣ ਮੁਤਾਬਕ 6 ਦੰਦ, ਦੂਜਾ ਸੂਆ। ਬਾਈ ਜਿਹੜੇ ਵੀ ਸੱਜਣ ਨੂੰ ਇਹ ਵੱਛੀ ਪਸੰਦ ਆਊਗੀ ਨਾ, ਨੇੜੇ ਆ ਕੇ ਤਸੱਲੀ ਕਰਕੇ ਯਾਰ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।